ਆਪਰੇਸ਼ਨ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਹੈ। ਪਹਿਲਾਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਨਾਲ ਨਾਲ ਨਾਈਟ ਡੋਮੀਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਚੱਲੇਗਾ ਆਪਰੇਸ਼ਨ ਸਾਰੇ ਪੰਜਾਬ ਦੇ ਅੰਦਰ। ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ, ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ। ਤੋ ਅਸੀਂ ਜਿੰਨੇ ਵੀ ਸਾਡੇ ਸੈਂਸਿਟਿਵ ਪੁਆਇੰਟਸ ਹੈ, ਨਾਕੇ ਉੱਤੇ ਚੈਕਿੰਗ ਕਰਾਂਗੇ। ਮੁਲਾਜ਼ਮਾਂ ਦੇ ਨਾਲ ਮਿਲ ਕੇ ਸੀਨੀਅਰ ਅਫਸਰ ਸਾਰੇ, ਉਹਨਾਂ ਨੂੰ ਬਰੀਫਿੰਗ ਕਰਾਂਗੇ ਤਾਂ ਕਿ ਪ੍ਰੋਪਰ ਚੈਕਿੰਗ ਹੋਵੇ, ਤਾਂ ਜੋ ਕੋਈ ਮਾੜਾ ਅਨਸਰ ਹੈਗਾ ਕਿਸੇ ਵੀ ਤਰੀਕੇ ਨਾਲ ਕੋਈ ਸ਼ਰਾਰਤ ਨਾ ਕਰ ਪਾਏ, ਕੋਈ ਕ੍ਰਾਈਮ ਨਾ ਕਰ ਪਾਏ, ਉਹਨੂੰ ਰੋਕਣ ਵਾਸਤੇ ਔਰ ਵੱਧ ਤੋਂ ਵੱਧ ਚੈਕਿੰਗ ਵਹੀਕਲਸ ਦੀ ਉਹ ਵੀ ਕਰਾਂਗੇ।
ਸਰ, ਜ਼ਿਲ੍ਹੇ ਦੇ ਨਾਲ ਬਾਰਡਰ ਲੱਗਦੇ ਆ, ਇੰਟਰਸਟੇਟ ਨਾਕੇ ਵੀ ਲੱਗ ਰਹੇ ਕੋਈ ਅੱਜ ਰਾਤ ਨੂੰ ਜਿਵੇਂ?
ਦੋਨੋਂ ਨਾਕੇ, ਇੰਟਰਸਟੇਟ ਨਾਕੇ ਵੀ ਲਗਾ ਰਹੇ ਹਾਂ ਔਰ ਬਾਰਡਰ ਦੇ ਵੀ। ਬਾਹਲਾ ਆਪਰੇਸ਼ਨਲ ਡਿਟੇਲ ਮੈਂ ਨਹੀਂ ਦਵਾਂਗਾ ਕਿੰਨੀ ਫੋਰਸ ਹੈ ਤੇ ਕਿੱਥੇ ਕਿੱਥੇ ਨਾਕਾ ਲੱਗਣਾ ਹੈ, ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਹੈ।
ਜੀ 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 Okay sir.
ਫਿਰ ਜੇ ਟੀਵੀ ਤੇ ਅਸੀਂ ਦੇ ਦਿੱਤਾ ਤਾਂ ਫਿਰ ਉਹਨੂੰ ਪਤਾ ਲੱਗ ਜਾਣਾ, ਫਿਰ ਫਾਇਦਾ ਨਹੀਂ ਹੋਣਾ।
ਜੀ ਸਰ।
ਤੋ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਨਾਕੇ, ਚੈਕਿੰਗ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ, ਕਰਨਗੇ।
ਸਰ, ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ, ਉਸੇ ਨੂੰ ਲੈ ਕੇ ਜ਼ਿਆਦਾ ਸਪੈਸ਼ਲ ਚਲਾਈ ਜਾ ਰਿਹਾ?
ਨਸ਼ਾ ਤਾਂ ਚੱਲ ਹੀ ਰਿਹਾ, ਨਸ਼ਾ ਤਾਂ ਪੂਰਾ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ। ਇਹ ਸਪੈਸ਼ਲੀ ਚੱਲਿਆ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮੀਨੇਟ ਕਰਨੀਆਂ, ਇਹੋ ਜਿਹੇ ਸੈਂਸਿਟਿਵ ਪੁਆਇੰਟ, ਆਈਸੋਲੇਟਡ ਪਲੇਸਿਸ, ਜਿਹੜਾ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ, ਉੱਥੇ ਕੋਈ ਕ੍ਰਿਮੀਨਲ ਸ਼ੈਲਟਰ ਲੈ ਲਵੇ ਜਾਂ ਕੋਈ ਐਕਟੀਵਿਟੀ ਕਰ ਜਾਏ ਕੋਈ ਐਂਟੀ ਸੋਸ਼ਲ, ਉਹਨਾਂ ਦੇ ਵਾਸਤੇ ਸਪੈਸ਼ਲ।
ਸਰ, ਕੋਈ ਅਲਰਟ ਵਗੈਰਾ ਆਇਆ ਸੀਗਾ ਜਿਵੇਂ?
ਨਹੀਂ, ਉਹ ਤਾਂ ਸਟੇਟ ਵਾਈਡ ਚੱਲ ਰਿਹਾ ਨਾ ਅਲਰਟ ਤਾਂ ਸਟੇਟ ਵਾਈਡ ਜਿਹੜਾ ਹੈ ਨਾ ਜੀ, ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ।
ਜੀ ਸਰ।
ਖੁਦ ਡੀਜੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ। ਸੀਨੀਅਰ ਅਫਸਰਾਂ ਦੀ ਡਿਊਟੀ ਲੱਗਦੀ ਹੈ, ਚੈਕਿੰਗ ਕਰਦੇ ਸਾਰੇ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਗ੍ਰਨੇਡ ਨਾਲ ਜਿਹੜੇ ਹੋ ਰਹੇ ਸੀ ਹਮਲੇ, ਉਸ ਨੂੰ ਲੈ ਕੇ ਕਾਫੀ ਪੁਲਿਸ ਵੱਲੋਂ ਚੌਕੰਨੀ ਵੀ ਵਰਤੀ ਜਾ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੇ ਵਾਰਦਾਤਾਂ ਕਾਫੀ ਜ਼ਿਆਦਾ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਸੀ?
ਦੇਖੋ, ਪਟਿਆਲਾ ਜ਼ਿਲ੍ਹੇ 'ਚ ਵੀ ਪਹਿਲਾਂ ਤੋਂ ਵੀ ਮੈਂ ਆਉਂਦਾ ਰਿਹਾ, ਤੁਸੀਂ ਦੇਖਿਆ, ਤੁਸੀਂ ਕਵਰ ਕੀਤਾ ਹੋਣਾ। ਇਹ ਐਕਸਰਸਾਈਜ਼ ਚੱਲ ਰਹੀ ਹੈ 1 ਮਾਰਚ ਤੋਂ ਔਰ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਇਹਦੇ ਨਾਲ ਸਾਡੀ ਇਹ ਐਡ ਹੋ ਗਈ ਹੈ ਕਿ ਰਾਤ ਦੇ ਵੇਲੇ ਗਾਹੇ ਬਗਾਹੇ, ਪਰਸੋਂ ਵੀ ਇਹਨਾਂ ਨੇ ਨਾਈਟ ਡੋਮੀਨੇਸ਼ਨ ਕੀਤਾ। ਨਾਈਟ ਡੋਮੀਨੇਸ਼ਨ ਦਾ ਮਤਲਬ ਹੁੰਦਾ ਹੈ ਕਿ ਸੜਕਾਂ ਸੁੰਨੀ ਨਾ ਰਹਿ ਜਾਣ, ਨਾਕੇ ਤੋਂ ਲੱਗਦੇ ਹੀ ਆ ਸਾਡੇ ਰੂਟੀਨ 'ਚ, ਪਰ ਸਪੈਸ਼ਲ ਮੁਹਿੰਮ ਚਲਾਏ ਤਾਂ ਕਿ ਕੋਈ ਮਾੜਾ ਅਨਸਰ ਕੋਈ ਵੀ ਹੋਵੇ, ਚਾਹੇ ਚੋਰ ਹੋਵੇ, ਡਾਕੂ ਹੋਵੇ, ਕੋਈ ਹੋਰ ਹੋਵੇ, ਉਹ ਕਿਸੇ ਨਾ ਕੋਈ ਵਾਰਦਾਤ ਨਾ ਕਰ ਜਾਏ, ਤਾਂ ਕਿ ਲੋਕਾਂ ਨੂੰ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕੀਏ।
ਕੰਟੀਨਿਊ ਰਹੇਗੀ ਸਰ?
ਇਹ ਡੀਜੀ ਸਾਹਿਬ ਤੇ ਡਿਪੈਂਡ ਕਰਦਾ, ਪਰ ਫਿਲਹਾਲ ਇੱਕ continue.
Thank you.
Thank you.